ਕੋਈ ਵੇਲਾ ਸੀ ਪੰਜਾਬ ਨੂੰ ਬਾਗਾਂ ਦੀ ਧਰਤੀ ਆਖਿਆ ਜਾਂਦਾ ਸੀ ਤੇ ਸਮੇਂ ਦੇ ਨਾਲ-ਨਾਲ ਪੰਜਾਬ ਦੀ ਖੇਤੀ ਚੋਂ ਬਾਗ ਲੋਪ ਹੁੰਦੇ ਗਏ ਤੇ ਪੂਰਾ ਰਕਬਾ ਜਿਹੜਾ ਹੈਗਾ ਕਣਕ ਝੋਨੇ ਨੇ ਮੱਲ ਲਿਆ। ਉਹਦਾ ਖਮਿਆਜਾ ਵੀ ਅਸੀਂ ਸਾਰੇ ਭੁਗਤਦੇ ਪਏ ਹਾਂ ਤੇ ਸ਼ੁਕਰ ਇਸ ਗੱਲ ਦਾ ਕਿ ਹੁਣ ਥੋੜਾ-ਥੋੜਾ ਮੋੜਾ ਪੈਣਾ ਸ਼ੁਰੂ ਹੋ ਚੁੱਕਿਆ। ਆਪਣੀ ਸਕਰੀਨ ਤੇ ਇਹ ਮਹਿਕਦਾ, ਚਹਿਕਦਾ, ਟਹਿਕਦਾ ਬਾਗ ਜਿਹੜਾ ਇਸ ਵੇਲੇ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਹੀ ਇੱਕ ਪਿੰਡ ਬਹਿਬਲ ਖੁਰਦ, ਜਿਹਨੂੰ ਕਿ ਨਿਆਮੀ ਵਾਲੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਜ਼ਿਲ੍ਹਾ ਫਰੀਦਕੋਟ 'ਚ ਸਥਿਤ ਹੈ। ਤੇ ਇੱਥੇ ਪੂਰੇ 2.5 ਏਕੜ ਦੇ ਇਸ ਰਕਬੇ ਦੇ ਵਿੱਚ ਅਮਰੂਦਾਂ ਦੇ ਬਾਗ ਦੇ ਅੰਦਰ ਮਿਸ਼ਰਤ ਖੇਤੀ ਵੀ ਕੀਤੀ ਜਾ ਰਹੀ ਹੈ। ਇੱਥੇ ਤੁਸੀਂ ਦੇਖ ਰਹੇ ਹੋ ਆਲੂ ਬੀਜੇ ਹੋਏ ਆ, ਲਸਣ ਬੀਜਿਆ ਹੋਇਆ। ਇਹ ਦੋਨੇ ਫਸਲਾਂ ਮਲਚਿੰਗ ਵਾਲੀ ਤਕਨੀਕ ਨਾਲ ਇੱਥੇ ਇਹਨਾਂ ਦੀ ਕਾਸ਼ਤ ਕੀਤੀ ਜਾ ਰਹੀ ਹੈ। ਗੋਭੀ ਲੱਗੀ ਹੋਈ ਹੈ ਵਿੱਚ। ਇਹਦੇ ਇਲਾਵਾ ਬਾਗ ਨੂੰ ਸਸਟੇਨੇਬਲ ਬਣਾਉਣ ਲਈ ਤੇ ਬਾਗ ਨੂੰ ਜਿਹੜਾ ਹੈਗਾ ਰੋਗਾਂ ਤੋਂ ਬਚਾਉਣ ਲਈ, ਖਾਸ ਕਰਕੇ ਨੀਮਾਟੋਡ ਜਿਹੜਾ ਇੱਕ ਬਹੁਤ ਹੀ ਭਿਆਨਕ ਰੋਗ ਆ, ਉਹਦੇ ਤੋਂ ਬਚਾਉਣ ਲਈ ਖੇਤ ਦੇ ਵਿੱਚ ਜਿਹੜਾ ਹੈਗਾ ਗੇਂਦੇ ਦੀ ਕਾਸ਼ਤ ਵੀ ਕੀਤੀ ਗਈ ਹੈ। ਤੇ ਤੁਹਾਡੇ ਧਿਆਨ ਚ ਲਿਆ ਦਈਏ ਕਿ ਇਹ ਸਾਰਾ ਕੁਝ ਜੋ ਇਸ ਖੇਤ ਦੇ ਵਿੱਚ ਕੀਤਾ ਜਾ ਰਿਹਾ, ਇਹ ਪਿਓਰ kudrti kheti ਦੇ ਤਹਿਤ ਕੀਤਾ ਜਾ ਰਿਹਾ। ਤੇ ਇਹ ਖੇਤੀ ਕਰਨ ਵਾਲੇ ਜਿਹੜੇ ਪਿਤਾ ਪੁੱਤਰ ਦੀ ਜੋੜੀ ਹੈ, ਉਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸੋ ਆਪਾਂ ਗੱਲ ਕਰਦੇ ਹਾਂ ਬਾਈ ਜੀ ਪਰਮ ਸਿੰਘ ਬਰਾੜ ਅਤੇ ਉਹਨਾਂ ਦੇ ਸੁਪੁੱਤਰ ਬਾਈ ਜੀ ਲਵਰੀਤ ਬਰਾੜ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਬਾਈ ਗੁਰਪ੍ਰੀਤ ਜੀ, ਤੁਹਾਡੇ ਇੱਥੇ ਆਉਣ ਦਾ ਜੀ ਆਇਆਂ ਕਹਿੰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਬਰਾੜ।
ਬਹੁਤ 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 ਮਿਹਰਬਾਨੀ। ਥੋੜਾ ਜਿਹਾ ਉੱਚੀ ਬੋਲਣਾ ਪੂਰੀ ਗੱਟਸ ਨਾਲ, ਕਿਉਂਕਿ ਅੱਜ ਆਪਣੇ ਕੋਲੇ ਮਾਈਕ ਹੈ ਨਹੀਂ।
ਜੀ। ਜੀ।
ਸੋ ਪਰਮ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਤੁਸੀਂ ਲੀਕੋਂ ਹਟਵਾਂ ਇਹ ਕੰਮ ਕੀਤਾ, ਇਹਦੀ ਲੋੜ ਹੈ।
Thank you ਜੀ।
ਇਹ ਜਿੱਥੋਂ ਤੱਕ ਮੈਨੂੰ ਪਤਾ ਚੱਲਿਆ ਕਿ ਇਸ ਕੰਮ ਦਾ ਸੁਜੈਸ਼ਨ ਜਿਹੜਾ ਹੈਗਾ, ਸੁਝਾਅ ਜਿਹੜਾ ਤੁਹਾਨੂੰ ਲਵਰੀਤ ਨੇ ਦਿੱਤਾ ਸੀਗਾ।
ਹਾਂਜੀ ਹਾਂ।
ਜੀ।
ਤੇ ਪਹਿਲਾਂ ਫਿਰ ਲਵਰੀਤ ਤੋਂ ਹੀ ਸ਼ੁਰੂਆਤ ਕਰਦੇ ਹਾਂ, ਬਈ ਨੇੜੇ ਹੋ ਜਾਓ।
ਹਾਂਜੀ ਬਾਈ ਜੀ।
ਭਾਈ ਸਾਹਿਬ, ਚੰਗਾ ਭਲਾ ਚੱਲ ਰਿਹਾ ਕਣਕ ਝੋਨੇ ਵਾਲਾ ਸਿਸਟਮ, ਤੇ ਫਿਰ ਤੁਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਆਹ ਕੰਮ ਕਰੀਏ, ਇਹਦੇ ਪਿੱਛੇ ਵਜ੍ਹਾ ਕੀ ਰਹੀ ਤੁਹਾਡੀ? ਉੱਚੀ ਬੋਲੋ।
ਵਜ੍ਹਾ ਬਾਈ ਜੀ ਇਹ ਰਹੀ, ਮੇਰੇ ਦੋਸਤ ਨੇ ਜੀ, ਉਹਨਾਂ ਦੇ ਬਾਗ ਨੇ 10 ਸਾਲ ਪੁਰਾਣੇ ਜੀ।
ਜੀ। ਜੀ।
ਉੱਥੇ ਅਸੀਂ ਅਕਸਰ ਜਾਂਦੇ ਰਹਿੰਦੇ ਸੀ
ਹੂੰ।
ਤੇ ਉਹਨਾਂ ਦਾ ਖਾਣ ਪੀਣ ਉੱਥੋਂ ਦਾ kudrti kheti ਮੁਤਾਬਕ ਕਰਦੇ ਸੀ। ਉਹਨਾਂ ਦੇ ਫਲ ਫਰੂਟ ਸਾਨੂੰ ਵਧੀਆ ਲੱਗਦੇ ਸੀ, ਮਾਹੌਲ ਬੜਾ ਪਿਆਰਾ ਲੱਗਦਾ ਸੀ।
ਹੂੰ। ਜੀ।
ਤਾਂ ਸੋਚਦੇ ਸੀ ਵੀ ਆਪਾਂ ਆਪਣੇ ਪਿੰਡਾਂ ਕੰਨੀ ਕਿਉਂ ਨਹੀਂ ਇਹੋ ਜਿਹਾ ਮਾਹੌਲ, ਆਪਣੇ ਖੇਤਾਂ 'ਚ ਇੱਦਾਂ ਦਾ ਮਾਹੌਲ ਬਣਾਇਆ ਜਾਵੇ।
ਸਿਰ ਸਕਦੇ। ਹੂੰ।
ਫਿਰ ਬਾਈ ਜੀ ਅਸੀਂ ਇੱਥੇ ਬਾਗ ਲਾਉਣ ਬਾਰੇ ਸੋਚਿਆ, ਉਹਨਾਂ ਦੀ ਰਾਏ ਲਈ।
ਹੂੰ
ਬਾਗ ਦੇ ਨਾਲ ਨਾਲ ਬਾਈ ਜੀ ਫਿਰ ਅਸੀਂ ਜਦੋਂ ਆਪਣਾ ਖਾਣ ਪਾਣ ਦੇਖਿਆ ਸਾਰਾ ਕੁਛ ਤਾਂ ਬੜਾ ਖਰਾਬ ਹੈ। ਰੇਹਾਂ ਸਪਰੇਆਂ ਵਾਲੀ ਸਬਜ਼ੀ ਆਪਾਂ ਆਮ ਜ਼ਿਮੀਂਦਾਰ ਪਰਿਵਾਰ ਆਪਣੇ ਲਈ ਨਹੀਂ ਬੀਜ ਰਹੇ, ਆਪਾਂ ਮੰਡੀ ਤੋਂ ਲੈ ਕੇ ਆਉਣੇ ਆ।
ਜੀ।
ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਬਾਈ ਜੀ ਫਿਰ ਇਹੀ ਲੱਗਾ ਵੀ ਬਾਗ ਇਨਕਮ ਲਈ ਹੋ ਗਿਆ ਜੀ।
ਜੀ।
ਉਹਦੇ ਵਿੱਚ ਆਪਾਂ ਔਰਗੈਨਿਕ ਖੇਤੀ ਕਰ ਰਹੇ ਹਾਂ ਜੀ।
ਜੀ।
ਸਬਜ਼ੀਆਂ ਇਹਦੇ 'ਚ ਆਪਣੀਆਂ ਜੀ ਆਪਦੀਆਂ ਬਿਨਾਂ ਰੇਹ ਸਪਰੇਅ ਵਾਲੀਆਂ, ਲਸਣ ਜੀ, ਗੰਢੇ, ਆਲੂ, ਬਾਕੀ ਸਮੇਂ-ਸਮੇਂ 'ਤੇ ਜਿਹੜੀ ਘਰ ਦੀ ਆਪਣੀ ਰਸੋਈ ਦੀ ਆਪਣੀ ਫਸਲ।
ਜੀ। ਜਿੰਨੀ ਵੀ ਲੋੜ ਆ ਸਬਜ਼ੀਆਂ ਪੱਖੋਂ, ਮਸਾਲਿਆਂ ਪੱਖੋਂ, ਉਹਦਾ ਬਹੁਤ ਵੱਡਾ ਹਿੱਸਾ ਇਸ ਖੇਤ ਚੋਂ ਪੂਰਾ ਹੁੰਦਾ ਪਿਆ।
ਹਾਂਜੀ। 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 ਹਾਂਜੀ ਜੀ, ਅਸੀਂ ਆਪਣੇ ਲਈ ਪੂਰਾ ਕੀਤਾ ਜੀ ਪਹਿਲਾਂ, ਫਿਰ ਸਾਲ ਬਾਅਦ ਜੀ ਰਿਸ਼ਤੇਦਾਰਾਂ ਨੂੰ ਦੇਣ ਲੱਗ ਗਏ ਜੀ ਅਸੀਂ ਇਹ ਚੀਜ਼ਾਂ।
ਜੀ। ਹੂੰ
ਉਹਨਾਂ 'ਚ ਖਿੱਚ ਵਧੀ, ਨਾਲ ਦੇ ਪਿੰਡਾਂ 'ਚ ਦੋਸਤਾਂ ਮਿੱਤਰਾਂ ਕੋਲੇ ਸਾਡੀ ਸਬਜ਼ੀ ਗਈ ਜੀ, ਉਹਨਾਂ ਨੂੰ ਟੇਸਟ ਵਧੀਆ ਲੱਗਿਆ ਜੀ।
ਜੀ। ਜੀ।
ਫਿਰ ਉਹ ਨਾਲ ਦੇ ਤਕਰੀਬਨ 7-8 ਪਿੰਡ ਜੀ ਆਪਣੇ ਤੋਂ ਇਹ ਸਬਜ਼ੀ ਤੇ ਲੈ ਕੇ ਜਾਂਦੇ ਜੀ, ਬਿਨਾਂ ਕਿਸੇ ਵੀ ਤਰ੍ਹਾਂ ਦੇ ਪੈਸਟੀਸਾਈਡ ਤੋਂ ਰਹਿਤ ਆ ਜੀ।
ਹੂੰ ਹੂੰ
ਆਪਣਾ ਜਿੰਨਾ ਵੀ ਆਪਣਾ ਇਹ 2.5 ਏਕੜ ਵਾਲਾ ਸਬਜ਼ੀ ਤੇ ਬਾਗ ਪਲੱਸ 2 ਏਕੜ ਨਾਲ ਜਿਹੜਾ ਆਪਾਂ ਕਣਕ ਲਾਉਂਦੇ ਜੀ।
ਹੂੰ ਜੀ। ਸੋ ਦੇਖੋ, ਕਹਿੰਦੇ ਹੁੰਦੇ ਆ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਤੇ ਜੈਸੀ ਸੰਗਤ ਵੈਸੀ ਰੰਗਤ। ਇਹਨਾਂ ਦੀ ਜਿਹੜੀ ਸੰਗਤ ਸੀ ਉਹ ਸ਼ੁੱਧ ਜੈਵਿਕ ਖੁਰਾਕ ਵਾਲੀ ਸੀ ਤੇ ਉੱਥੋਂ ਇਹਨਾਂ ਨੂੰ ਰੰਗ ਚੜਿਆ ਤੇ ਉਹ ਰੰਗ ਹੁਣ ਇੱਥੇ ਰੰਗ ਭਾਗ ਬਣ ਕੇ ਲੱਗਿਆ ਹੋਇਆ।
ਜੀ।
ਸੋ ਜਦੋਂ ਲਵਰੀਤ ਤੁਹਾਨੂੰ ਕਹਿੰਦਾ ਕਿ ਵੀ ਪਾਪਾ ਆਪਾਂ ਇਹ ਕੰਮ ਕਰੀਏ, ਤਾਂ ਤੁਹਾਡੇ ਮਨ 'ਚ ਉਦੋਂ ਕੀ ਵਿਚਾਰ ਆਇਆ?
ਹਾਂਜੀ। ਵਿਚਾਰ ਮਨ ਚੱਲਦੀ ਪਹਿਲਾਂ ਵੀ ਥੋੜ੍ਹਾ ਸੀ ਵੀ ਆਪਾਂ ਇਸ ਵੱਲ ਹਟ ਕੇ ਗਏ। ਫਿਰ ਜਿਵੇਂ ਉਹਨੇ ਦੱਸਿਆ ਵੀ ਡੈਡੀ ਮੈਂ ਕਰਕੇ ਜਿਹੜੇ ਪਾਸੇ ਜਾਂਦਾ ਉੱਥੇ ਔਰਗੈਨਿਕ ਬੀਜਦੇ ਆ, ਬਾਗ ਆ ਉਹਨਾਂ ਦੇ।
ਹੂੰ
ਫਿਰ ਮੈਂ ਉਹਨੂੰ ਪਹਿਲ ਦਿੱਤੀ, ਮੈਂ ਬੇਟੇ ਚੱਲ ਆਪਾਂ ਲਾ ਲੈਂਦੇ ਹਾਂ।
ਜੀ।
ਉਹਦੇ ਬਾਅਦ ਫਿਰ ਅਸੀਂ ਜਿਵੇਂ ਸਿਸਟਮ ਇਹਦੇ 'ਚ ਔਰਗੈਨਿਕ ਸਬਜ਼ੀਆਂ ਸਾਰੀਆਂ ਜਿੰਨੀਆਂ ਵੀ ਹੋ ਸਕੀਆਂ ਉਹ ਹੌਲੀ ਹੌਲੀ ਵਧਾ ਰਹੇ ਹਾਂ।
ਜੀ। ਜੀ।
ਤਕਰੀਬਨ 2.5-3 ਸਾਲ ਹੋ ਗਏ ਜਿਵੇਂ, ਉਸ ਹਿਸਾਬ ਨਾਲ ਹੁਣ ਵਧਾਈ ਜਾਂਦੇ ਹਾਂ।
ਹੂੰ
ਨੇੜੇ ਨੇੜੇ ਪਿੰਡਾਂ ਨੂੰ ਜਿਵੇਂ ਹੀ ਪਤਾ ਲੱਗਦਾ ਉਹ ਇੱਥੇ ਲੈਣ ਆਉਂਦੇ, ਬਾਕੀ ਸਾਡੇ ਯਾਰ ਦੋਸਤ ਰਿਸ਼ਤੇਦਾਰ ਉਹਨਾਂ ਨੂੰ ਦਿੱਤੀਆਂ।
ਜੀ। ਸੋ
ਸਾਨੂੰ ਮਨ ਨੂੰ ਖੁਸ਼ੀ ਹੈ ਇਸ ਚੀਜ਼ ਦੀ ਵੀ ਕਿ ਅਸੀਂ ਔਰਗੈਨਿਕ ਕਰ ਰਹੇ ਹਾਂ, ਘਰ ਲਈ ਵਧੀਆ ਕਰ ਰਹੇ ਹਾਂ।
ਜੀ, ਸੋ ਸਭ ਤੋਂ ਪਹਿਲੀ ਜ਼ਿੰਮੇਵਾਰੀ ਸਾਡੀ ਸਾਡਾ ਪਰਿਵਾਰ ਹੁੰਦਾ।
ਪਰਿਵਾਰ।
ਜਿਹੜੇ ਬੱਚੇ ਅਸੀਂ ਪੈਦਾ ਕੀਤੇ ਆ ਉਹ ਸਾਡੀ ਮੁੱਖ ਜ਼ਿੰਮੇਵਾਰੀ ਆ, ਤੇ ਜੇ ਅਸੀਂ ਆਪਣੇ ਜੰਮੇ ਜਾਇਆਂ ਨੂੰ ਸ਼ੁੱਧ ਖੁਰਾਕ ਨਹੀਂ ਦੇ ਸਕਦੇ ਤਾਂ ਲਾਹਨਤ ਆ ਸਾਡੇ ਇੱਥੇ ਹੋਣ ਤੇ।
ਹਾਂਜੀ।
ਤਾਂ ਜਿਹੜੇ ਬੱਚੇ ਅਸੀਂ ਪੈਦਾ ਕੀਤੇ ਆ ਉਹਨਾਂ ਨੂੰ ਸ਼ੁੱਧ ਖੁਰਾਕ ਦੇਣਾ ਵੀ ਸਾਡਾ ਫਰਜ਼ ਆ, ਕਿਸੇ ਭਗਵੰਤ ਮਾਨ ਜਾਂ ਸੁਖਬੀਰ ਬਾਦਲ ਜਾਂ ਕਿਸੇ ਹੋਰ ਦੂਜੇ ਤੀਜੇ ਬੰਦੇ ਦਾ ਫਰਜ਼ ਨਹੀਂ ਹੈਗਾ ਵੀ ਆਪਾਂ ਕਵਾਂਗੇ ਵੀ ਉਹਨੇ ਐਂ ਕਰਤਾ ਤੇ ਉਹਨੇ ਐਂ ਕਰਤਾ।
ਨਹੀਂ।
ਉਹਨਾਂ ਨੇ ਜੋ ਕੁਝ ਕਰਨਾ ਉਹ ਕਰੀ ਜਾਣਾ, ਪਰ ਅਸੀਂ ਆਪਣੇ ਪੱਧਰ ਤੇ ਆਪਣੇ ਬੱਚਿਆਂ ਪ੍ਰਤੀ ਕਿੰਨੇ ਕੁ ਜ਼ਿੰਮੇਦਾਰ ਆ ਜਿੰਨਾ ਤੇ ਅਸੀਂ ਉਹਨਾਂ ਤੋਂ ਜ਼ਿੰਮੇਵਾਰੀਆਂ ਦੀਆਂ ਆਸਾਂ ਰੱਖਦੇ।
ਹਾਂ।
ਸੋ ਇੰਨਾ ਸੋਹਣਾ ਖੇਤ ਆ, ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਲਹਿਰਾਂ ਬਹਿਰਾਂ ਹੋਈਆਂ ਪਈਆਂ। ਜਦੋਂ ਸਾਰੇ ਆਸੇ-ਪਾਸੇ ਦੇ ਖੇਤਾਂ ਦੇ ਵਿੱਚ ਹਰਿਆਲੀ ਖਤਮ ਹੋ ਚੁੱਕੀ ਹੁੰਦੀ ਹੈ ਤੇ ਉਦੋਂ ਇਹ ਖੇਤ ਸੈਟੇਲਾਈਟ ਰਾਹੀਂ ਦੇਖੋਗੇ, ਇਹ ਇਕੱਲਾ ਹੀ ਹਰਿਆ ਭਰਿਆ ਨਜ਼ਰ ਆਊਗਾ। ਗੂਗਲ ਮੈਪਸ ਤੇ ਦੇਖੋਗੇ ਤਾਂ ਜਦੋਂ ਕਣਕ ਝੋਨੇ ਦੇ ਵੱਢ ਝੱਗਾਂ ਲੱਗੀਆਂ ਹੁੰਦੀਆਂ, ਉਦੋਂ ਇਹ ਇਕੱਲਾ ਹੀ ਟਹਿਕਦਾ ਹੁੰਦਾ ਹਰਿਆਲੀ ਦੇ ਨਾਲ। ਸੋ ਫਰੀਦਕੋਟ, ਕੋਟਕਪੂਰਾ, ਜੈਤੋ ਮੰਡੀ, ਇਹ ਤਿੰਨੇ ਜਿਹੜੇ ਸਾਡੇ ਨੇੜੇ ਦੇ ਛੋਟੇ ਵੱਡੇ ਕਸਬੇ ਕਹਿ ਲਓ, ਸ਼ਹਿਰ ਕਹਿ ਲਓ, ਬਰਗਾੜੀ,
ਸ਼ਹਿਰ। ਹਾਂ
ਹਾਂਜੀ
ਬਾਜਾਖਾਨਾ, ਇਹਨਾਂ ਪੰਜਾਂ ਛੋਟੇ ਵੱਡੇ ਜਿਹੜੇ ਕਸਬੇ ਸ਼ਹਿਰ ਆ, ਇਹਨਾਂ ਦੇ ਵਸਨੀਕਾਂ ਲਈ ਵੀ, ਵਸਨੀਕਾਂ ਲਈ ਕਹਿਣਾ ਸ਼ਾਇਦ ਥੋੜਾ ਜਿਹਾ ਠੀਕ ਨਹੀਂ ਹੋਏਗਾ, ਇਹਨਾਂ ਸ਼ਹਿਰਾਂ ਕਸਬਿਆਂ 'ਚ ਵਸਣ ਵਾਲੇ ਸ਼ੁੱਧ ਖੁਰਾਕ ਤੇ kudrti kheti ਦੇ ਆਸ਼ਕਾਂ ਲਈ ਵੀ ਇਹ ਸੁਨਹਿਰੀ ਮੌਕਾ ਕਿ ਉਹ ਇਸ ਖੇਤ ਦੇ ਨਾਲ ਜੁੜਨ ਤੇ ਇੱਥੋਂ ਜਿਹੜਾ ਹੈਗਾ ਆਪਣੇ ਪਰਿਵਾਰਾਂ ਲਈ, ਆਪਣੇ ਬੱਚਿਆਂ ਲਈ ਸ਼ੁੱਧ ਖੁਰਾਕ ਹੈ ਜਿਹੜੀ ਆਰਗੈਨਿਕ ਫਲਾਂ ਸਬਜ਼ੀਆਂ ਦੇ ਰੂਪ 'ਚ ਲੈ ਕੇ ਜਾਣ ਤੇ ਆਪਣਾ ਜਿਹੜਾ ਮੁੱਢਲਾ ਤੇ ਮੁੱਖ ਫਰਜ਼ ਹੈ ਉਹ ਪੂਰਾ ਕਰਨ, ਆਪਣੇ ਬੱਚਿਆਂ ਨੂੰ ਜ਼ਹਿਰ ਮੁਕਤ ਖੁਰਾਕ ਦੇਣ ਦਾ ਫਰਜ਼।
ਜੀ।
ਸੋ ਬਹੁਤ ਸੋਹਣਾ ਉਪਰਾਲਾ ਇੱਥੇ ਕੀਤਾ ਗਿਆ। ਤੇ ਇੱਕ ਚੀਜ਼ ਮੈਂ ਜਿਹੜੀ ਮੁੱਖ ਰੂਪ ਨਾਲ ਇੱਥੇ ਨੋਟਿਸ ਕੀਤੀ ਹੈ ਕਿ ਬਾਗ ਦੇ ਵਿੱਚ ਗੇਂਦੇ ਦੀ ਕਾਸ਼ਤ ਵੱਡੇ ਪੱਧਰ ਤੇ ਕੀਤੀ ਹੋਈ ਹੈ, ਲਗਭਗ 1 ਏਕੜ ਹੀ ਹੋਣਾ ਗੇਂਦੇ ਥੱਲੇ।
ਹਾਂਜੀ ਹਾਂਜੀ, ਇੱਕ ਏਕੜ ਜੀ।
ਤਾਂ ਜਿਹੜੇ ਕਿਸਾਨ ਬਾਗਬਾਨੀ ਕਰਨਾ ਚਾਹੁੰਦੇ ਆ, ਇਸ ਵੀਡੀਓ ਤੋਂ ਪ੍ਰਭਾਵਿਤ ਹੋ ਕੇ ਜਾਂ ਪ੍ਰੇਰਿਤ ਹੋ ਕੇ, ਉਹਨਾਂ ਲਈ ਇਸ ਪੱਖ ਤੋਂ ਥੋੜਾ ਜਿਹਾ ਚਾਨਣਾ ਪਾ ਦਿਓ ਕਿ ਗੇਂਦਾ ਲਾਉਣਾ ਕਿਉਂ ਲਾਜ਼ਮੀ ਹੈ।
ਗੇਂਦਾ ਮੁੱਖ ਕਾਰਨ ਇਹ ਦੇ ਜਦੋਂ ਪਹਿਲਾਂ ਬਾਗ ਛੋਟਾ ਹੁੰਦਾ ਸ਼ੁਰੂ ਹੁੰਦਾ, ਉਦੋਂ ਕੋਈ ਇਨਕਮ ਨਹੀਂ ਹੁੰਦੀ, 2.5 ਸਾਲ ਮੰਨ ਲਓ।
ਜੀ
ਉਦੋਂ ਜਿਹੜਾ ਇਹ ਗੇਂਦਾ ਇੱਕ ਤਾਂ ਇਹਨੂੰ ਨੋਮੀਟੋਡ ਦੀ ਸਮੱਸਿਆ ਤੋਂ ਬਚਾਉਂਦਾ, ਦੂਜਾ ਇਹਦੀ ਉਸ ਹਿਸਾਬ ਨਾਲ ਸਾਰੀ ਪ੍ਰੋਟੈਕਸ਼ਨ ਪੂਰੀ ਕਰਦਾ ਹੈ ਆਪਣੇ, ਜਿਵੇਂ ਕਿ ਫਸਲ ਦੀ ਤਕਰੀਬਨ ਕਿੱਲੇ ਦੇ 1.5 ਲੱਖ ਦੇ ਗੇੜ 'ਚ ਜਾਂਦਾ ਜੀ।
ਜੀ। ਤਾਂ ਤੁਸੀਂ ਗੇਂਦੇ ਦੇ ਫੁੱਲਾਂ ਦੀ ਵਿਕਰੀ ਦੀ ਗੱਲ ਕਰਦੇ, ਤਾਂ ਇਹਨਾਂ ਨੂੰ ਕੋਟਕਪੂਰਾ, ਜੈਤੋ ਮੰਡੀ, ਬਰਗਾੜੀ, ਬਾਜਾਖਾਨਾ ਬਿਲਕੁਲ ਨਾਲ ਲੱਗਦੇ ਆ ਤੇ ਸਾਰੀ ਦੀ ਸਾਰੀ ਫੁੱਲਾਂ ਦੀ ਜਿੰਨੀ ਵੀ ਉਤਪਾਦਨ ਹੁੰਦਾ
ਹਾਂਜੀ ਹਾਂਜੀ
ਹਾਂਜੀ।
ਉਹ ਇੱਥੇ ਵਿਕ ਜਾਂਦਾ।
ਹਾਂਜੀ, ਆਰਡਰ ਤੇ।
ਤੇ ਇੱਥੋਂ ਧਿਆਨ ਚ ਆਉਂਦਾ ਕਿ ਜੇ ਤੁਸੀਂ ਖੁਦ ਕੋਈ ਬਾਗ ਲਾਉਣ ਦਾ ਪ੍ਰੋਗਰਾਮ ਬਣਾ ਰਹੇ ਹੋ ਤਾਂ ਉਹਦੇ ਵਿੱਚ ਉਹਨਾਂ ਸ਼ੁਰੂਆਤੀ ਵਰਿਆਂ ਦੇ ਵਿੱਚ ਤੁਹਾਨੂੰ ਇਨਕਮ ਰੁਕਣ ਵਾਲੇ ਪੱਖ ਤੋਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ, ਉਹਦੇ ਲਈ ਗੇਂਦੇ ਦੀ ਜਿਹੜੀ ਕਾਸ਼ਤ ਉਹ ਤੁਸੀਂ ਕਰ ਸਕਦੇ ਹੋ, ਬਸ਼ਰਤੇ ਕਿ ਤੁਹਾਡੇ ਨੇੜੇ ਤੇੜੇ ਗੇਂਦੇ ਦੀ ਫੁੱਲਾਂ ਦੀ ਮਾਰਕੀਟ ਹੋਵੇ, ਤੇ ਸਾਡੇ ਕੋਲੇ ਹੈਗੀ ਆ, ਤਾਂ ਇਸ ਕਰਕੇ ਅਸੀਂ ਵਧੀਆ ਰਹਿ ਗਏ।
ਹਾਂਜੀ। ਹੋ।
ਹਾਂਜੀ।
ਤਾਂ ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਕਿ ਤੁਹਾਡਾ ਜਦੋਂ ਐਂਟਰ ਹੁੰਦੇ ਆ, ਐਂਟਰੀ ਤੇ ਵੀ ਗੰਨਾ, ਤੇ ਜਦੋਂ ਸਮਾਪਤ ਹੁੰਦਾ ਹੈ ਤੇ ਸਮਾਪਨ 'ਚ ਵੀ ਗੰਨਾ, ਤਾਂ ਇਹ ਜਾਣਬੁੱਝ ਕੇ ਲਾਇਆ ਕਿ ਜੋਤਸ਼ੀ ਨੇ ਦੱਸਿਆ ਸੀ ਵੀ ਮੂਹਰੇ ਵੀ ਲਾਉਣਾ ਤੇ ਪਿੱਛੇ ਵੀ ਲਾਉਣਾ?
ਹਾਂ। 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 ਨਹੀਂ ਨਹੀਂ।
ਇਹਦੇ ਕਾਰਨ ਆਮ ਹੀ ਹੈ ਜੀ, ਇੱਧਰ ਆਪਣੇ ਨਾਲ ਜਿਵੇਂ ਧੋਰੀ ਖਾਲਾ ਸੀ, ਨਾਲ ਇੱਧਰ ਬਾਗ ਹੈ ਜੀ।
ਜੀ ਹਾਂਜੀ
ਜਦੋਂ ਚੀਜ਼ ਮੁੜਦੇ ਆ ਜਾਂ ਉੱਥੇ ਕੋਈ ਮਤਲਬ ਕਿ ਕਹਿ ਦਈਏ ਘਾਹ ਫੂਸ ਜ਼ਿਆਦਾ ਹੁੰਦਾ ਸੀ ਜਿਵੇਂ ਕਹਿ ਦਈਏ, ਉਵੇਂ ਉਪਜ ਹੁੰਦੀ ਨਹੀਂ ਸੀ ਤੇ ਬਾਹਲਾ ਇਹ ਵਾਹਿਆ ਨਹੀਂ ਜਾਣਾ ਵਾਹਣ ਆਪਾਂ ਕੋਈ ਆਰਗੈਨਿਕ ਕਰਕੇ, ਤੇ ਤਾਂ ਹੀ ਇੱਧਰ ਗੰਨਾ ਲਾਤਾ।
ਹਾਂਜੀ ਜੀ ਜੀ।
ਮੂਹਰੇ ਥਾਂ ਫਿਰ ਇਹ ਉੱਧਰ ਆਪਾਂ ਨੂੰ ਸੋਹਣਾ ਲੱਗਿਆ ਵੀ ਉੱਥੇ ਉਸ ਹਿਸਾਬ ਨਾਲ ਲਾਤਾ।
ਸੋ ਇਹ ਜਿਹੜਾ ਤੁਸੀਂ ਪਿੱਛੇ ਗੰਨਾ ਦੇਖ ਰਹੇ ਹੋ, ਫਰੰਟ ਤੇ ਗੰਨਾ ਦੇਖ ਰਹੇ ਹੋ, ਇਹ ਗੰਨਾ ਆਉਣ ਵਾਲੇ 1-1.5 ਮਹੀਨੇ ਦੇ ਵਿੱਚ ਵਿੱਚ ਗੁੜ ਦੇ ਰੂਪ 'ਚ ਤੁਹਾਡੀ ਸੇਵਾ 'ਚ ਹਾਜ਼ਰ ਹੋ ਜਾਊਗਾ।
ਹਾਂਜੀ ਹਾਂਜੀ।
ਗੁੜ ਖਾਣ ਵਾਲਾ ਉਪਲਬਧ ਕਰਾਵਾਂਗੇ ਤੇ ਚਾਹ ਦੁੱਧ 'ਚ ਪਾਉਣ ਵਾਸਤੇ ਤੁਹਾਨੂੰ ਗੁੜ ਜਿਹੜਾ ਹੈਗਾ ਨਾਰਮਲ ਤਰੀਕੇ ਦਾ ਮਿਲੂਗਾ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਜਿਹੜਾ ਪੂਰਾ ਇੱਥੇ ਬਾਗ ਲੱਗਿਆ ਹੋਇਆ, ਬਾਗ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ, ਇਹ ਤੁਹਾਨੂੰ ਪਸੰਦ ਆਉਣਗੀਆਂ ਤੇ ਇੱਥੋਂ ਤੁਸੀਂ ਸ਼ੁਰੂਆਤ ਕਰੋਗੇ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਲਈ, ਇਹਨਾਂ ਨਾਲ ਜੁੜ ਕੇ ਜ਼ਹਿਰ ਮੁਕਤ ਖੁਰਾਕ ਦੀ ਉਪਲਬਧਤਾ ਨੂੰ ਯਕੀਨੀ ਬਣਾਉਣ ਲਈ। ਜਿਵੇਂ ਜਿਵੇਂ ਤੁਹਾਡਾ ਸਹਿਯੋਗ ਹੋਏਗਾ, ਉਵੇਂ ਉਵੇਂ ਇੱਥੇ ਕੁਦਰਤੀ ਖੇਤੀ ਥੱਲੇ ਰਕਬਾ ਵੀ ਵੱਧਦਾ ਜਾਊਗਾ ਤੇ ਵੈਰਾਈਟੀ ਵੀ ਵੱਧਦੀ ਜਾਊਗੀ।
ਵੱਧਦਾ ਜਾ। ਹਾਂ। ਹਾਂ।
ਇਹ ਤਾਂ ਹੱਥ ਨੂੰ ਹੱਥ ਆ, ਜਿੰਨੀ ਡਿਮਾਂਡ ਹੋਏਗੀ ਉਸੇ ਤਰ੍ਹਾਂ ਦੀ ਸਪਲਾਈ ਇੱਥੋਂ ਹੋਊਗੀ। ਤੇ ਇਹਨਾਂ ਦੇ ਇਸ ਉਪਰਾਲੇ ਨੂੰ ਤੁਸੀਂ ਜਿਹੜਾ ਹੈਗਾ ਸਮਰਥਨ ਦਿਓ, ਸਹਿਯੋਗ ਦਿਓ, ਤਾਂ ਕਿ ਇਸ ਤਰ੍ਹਾਂ ਦੀ ਖੇਤੀ ਥੱਲੇ ਪੰਜਾਬ 'ਚ ਰਕਬਾ ਵਧੇ ਤੇ ਪੰਜਾਬ ਜਿਹੜਾ ਰੋਗਾਂ ਦਾ ਕੁੱਜਾ ਬਣਿਆ ਹੋਇਆ, ਬਿਮਾਰੀਆਂ ਦਾ ਘਰ ਬਣਿਆ ਹੋਇਆ, ਉਸ ਸਾਰੇ ਕੁਚੱਕਰ ਚੋਂ, ਖਲ ਜਗਣ ਚੋਂ ਬਾਹਰ ਨਿਕਲਣ ਵੱਲ ਵਧਣਾ ਸ਼ੁਰੂ ਹੋਵੇ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਠੀਕ ਆ।